ਡਾਕਟਰ ਸਾਹਿਬ, ਅੱਜ ਕੱਲ ਫਿਰ ਹੁਣ ਅੱਜ ਗੱਡੀ ਗੱਡੀ ਤੇ ਰਹਿਣ ਲੱਗ ਗਏ ਹੈ?
ਗੱਡੀ ਦੇ ਬਾਈ ਯਾਰ ਨਾ ਅੱਜ ਉਹ ਚੱਕ ਲਈ ਮੈਂ, ਕਈ ਦਿਨਾਂ ਦੀ ਖੜੀ ਸੀ।
ਅੱਛਾ।
ਗੱਡੀ ਤੇ ਗੱਲ ਆਵਾਂਗੇ, ਤੁਹਾਡੇ ਤੇ ਹੀ ਪੈਣਾ ਖਰਚਾ ਇਹ।
ਅੱਛਾ, ਤੇਲ ਸਾਡੇ ਤੇ ਹੀ ਹੈ।
ਤੇਲ ਤੁਹਾਡੇ ਹਾਂ।
ਤੇਲ ਜਾਣੀ ਕਿ ਸਾਡੇ ਹੀ ਹੈ? ਕੱਲੀ ਗੱਡੀ ਤੁਹਾਡੀ ਹੈ।
ਬਾਕੀ ਮੈਂ ਗੱਡੀ ਤਾਂ ਨਹੀਂ ਚੱਕਦਾ ਹੁੰਦਾ, ਮੈਂ ਕਿਹੜਾ ਪੰਜ ਛੇ ਕਿਲੋਮੀਟਰ ਤੋਂ ਵੱਧ ਜਾਣਾ ਹੁੰਦਾ।
ਓਕੇ।
ਮੇਰਾ ਭਦੌੜ ਦਾ ਕੰਮ ਸੀ, ਉਹ ਵੀ ਰਾਜਦੀਪ ਨੂੰ ਦੇਦਾ, ਤਾਂ ਕਰਕੇ।
ਅੱਛਾ।
ਵੀ ਉਹ ਖਰਚਾ ਤੇਰੇ ਤਾਂ ਤੈਥੋਂ ਕਾਹਦੇ ਲੈਣੇ, ਤੇਰੇ ਨਾਲ ਤਾਂ ਲਿਆ ਜਾ, ਹੋਰ ਤਾਂ ਕਿਸੇ ਤੇ ਪਊਗਾ ਖਰਚਾ।
ਹਾਂ, ਉਹ ਫਿਰ ਜਿੱਥੇ ਨਿਕਲੂਗਾ ਬੰਦਾ ਉੱਥੇ ਤਾਂ ਪਊਗਾ ਹਨਾ।
ਮੋਟਰਸਾਈਕਲ ਆਇਆ ਦੋ ਢਾਈ ਸੌ ਦਿਨ ਲੰਘ ਜਾਂਦਾ।
ਹੂੰ।
ਇਹ ਤਾਂ ਹੁਣ ਐਵਰੇਜ ਸੋਲਾਂ ਸਤਾਰਾਂ ਦੀ ਆ।
ਓਕੇ।
ਇਹ ਤਾਂ ਫਿਰ ਹੱਥਾਂ ਨੂੰ ਆਏ ਨਹੀਂ ਪਤਾ ਦੋ ਹਜ਼ਾਰ ਨੂੰ ਮੂੰਹ ਮਾਰਦੇ, ਫਿਰ ਅਗਲੇ ਤੋਂ ਹੀ ਕੱਢਣੇ। ਹੋਰ ਮੈਂ ਕਿਹੜਾ ਬਾਪੂ ਤੋਂ ਲੈਣੇ ਜਾ ਕੇ ਵੀ ਦੇ।
ਹਾਂ, ਇਹ ਗੱਲ ਤਾਂ ਹੈਗੀ ਮੰਨਣ ਯੋਗ ਹੈ।
ਉਹ ਖਰਚਾ ਅਗਲੇ ਤੇ ਪੈਂਦਾ ਯਾਰ, ਇਹ ਸੌਂਕ ਨੂੰ ਤਾਂ ਕਿਸੇ ਨੇ ਰੱਖੀਆਂ।
ਓਕੇ।
ਕੋਈ ਕਿਸੇ ਨੇ ਕਿਵੇਂ ਰੱਖੀਆਂ, ਕਿਸੇ ਨੇ ਕਿਵੇਂ ਰੱਖੀਆਂ।
ਕਿਵੇਂ ਰੱਖੀਆਂ।
ਤੇ ਫਿਰ ਐਂ ਹੌਲੀ ਹੌਲੀ ਤੁਰੇ ਫਿਰਦੇ ਆ।
ਡਾਕਟਰ, ਜਿਵੇਂ ਇੱਕ ਆਪਾਂ ਗੱਲ ਕਰੀਏ ਮੇਨ ਹਨਾ, ਵੀ ਜਿਵੇਂ ਅੱਜ ਤਾਂ ਹੀ ਤੇਰਾ ਗੇੜਾ ਮਰਵਾਇਆ ਵੀ ਤੂੰ ਆ ਹਨਾ, ਦੇਖੀਏ ਵੀ ਜਿਹੜੇ ਪਸ਼ੂ ਆਪਣੇ ਜ਼ਿਆਦੇ ਬਾਹਰ ਰਹਿੰਦੇ ਆ ਸਾਰੇ, ਤਾਂ ਉਹ ਸਾਰੇ ਕਾਲੇ ਆ। ਜਿਹੜੇ ਮਤਲਬ ਲੇਟ ਅੰਦਰ ਜਾਂਦੇ, ਧੁੱਪ ਦੇ ਵਿੱਚ ਵਿੱਚ ਅੰਦਰ ਜਾਂਦੇ, ਧੁੱਪ ਲਵਾ ਕੇ ਚੜ੍ਹਦੀ ਅੱਧਾ ਘੰਟਾ ਘੰਟਾ, ਤਾਂ ਜਿਹੜੇ ਪਸ਼ੂ ਆਪਣੇ ਅੰਦਰ ਆ ਜਾਂਦੇ ਰਾਤ ਨੂੰ, ਮਤਲਬ ਪਹਿਲਾਂ ਦਿਨ ਸਿੱਪੇ ਆਪਾਂ ਬਾਹਰ ਕੱਢਦੇ ਆ ਉਹਨਾਂ ਨੂੰ, ਧਾਰਾਂ ਕੱਢ ਕੇ ਰਾਤ ਹੋ ਜਾਂਦੀ ਉਦੋਂ ਹਨਾ, ਸਾਢੇ ਸੱਤ ਅੱਠ ਵੱਜ ਜਾਂਦੇ ਤਾਂ ਦਿਨ ਸਿੱਪ ਜਾਂਦਾ। ਉਦੋਂ ਬਾਅਦ ਤੜਕੇ ਨਹੀਂ ਚਾਰ ਵਜੇ ਫਿਰ ਉਹ ਅੰਦਰ ਜਾਣ ਲੱਗ ਜਾਂਦੇ।
ਬਾਈ ਪਹਿਲਾਂ ਆਪਾਂ ਕਹਿੰਦੇ ਲੁਧਿਆਣੇ ਮੱਝ ਆ ਗਈ, ਉਹਦੀ ਸਕਿਨ ਤੋਂ ਹੀ ਪਤਾ ਲੱਗ ਜਾਂਦਾ ਸੀ, ਆਪਾਂ ਕਹਿੰਦੇ ਹਾਤੇ ਵਾਲੀ ਮੱਝ ਆ ਗਈ।
ਹਾਂ।
ਕਿਉਂਕਿ ਉਸ ਤੋਂ ਆਪਣੀ ਲੱਗਦੀ ਹੈਬੋਵਾਲ ਵੱਡੀ ਸਾਈਡ ਜਿਹੜੀਆਂ ਡੈਰੀਆਂ ਨੇ, ਉਹਦਾ ਸਕਿਨ ਤੋਂ ਪਤਾ ਲੱਗ ਜਾਂਦਾ।
ਹਾਂ।
ਹੁਣ ਤੇਰੀਆਂ ਮੱਝਾਂ ਵੀ ਅੰਦਰ ਲਗਾਉਵੇਂ ਹੋਣ ਹਾਂ, ਉਵੇਂ ਹੋਣ ਲੱਗ ਗਈਆਂ ਮੱਝਾਂ।
ਆਓ ਚਲੀਏ।
ਪਹਿਲਾਂ ਆਹ ਮੱਝਾਂ ਦੇਖ ਕਾਲੀਆਂ ਨਾ।
ਹਾਂ, ਜਮਾ ਕਾਲੀਆਂ।
ਚੋਣ ਦਾ ਮਾਰਾ ਪਹਿਲਾਂ ਅੰਦਰ ਕਰ ਦੇਣਾਗਾ।
ਹਾਂ।
ਕਹਿੰਦਾ ਮਤਲਬ ਸੂਰਜ ਦੀ ਸੈੱਟ ਦੀ ਡਾਇਰੈਕਸ਼ਨ ਇਸੇ ਲਈ ਸੂਰਜ ਵਾਲੇ ਪਾਸੇ, ਚੜ੍ਹਦੇ ਵਾਲੇ ਪਾਸੇ ਰੱਖਦੇ ਹੁੰਦੇ ਆ। ਥੋੜੀ ਬਹੁਤ ਧੁੱਪ ਲੱਗਣੀ ਜ਼ਰੂਰੀ ਆ।
ਓਕੇ।
ਧੁੱਪ ਤੋਂ ਕਾਫੀ ਤੱਤ ਮਿਲਣੇ ਹੁੰਦੇ ਆਗੇ ਪਸ਼ੂ ਨੂੰ, ਤੇ ਇਹਨਾਂ ਨੂੰ ਧੁੱਪ ਲਵਾਇਆ ਕਰਾਇਆ, ਮੰਨ ਕੇ ਚੱਲ ਇਹਨਾਂ ਨੂੰ ਸਾਢੇ ਸੱਤ ਵਜੇ ਤੱਕ ਬਾਹਰ ਖੜੀਆਂ ਰਹਿੰਦਾ ਕਰ, ਸੱਤ ਵਜੇ ਤੱਕ ਕੁਝ ਨਹੀਂ ਹੁੰਦਾ ਹੈਗਾ।
ਠੀਕ ਹੈ। ਚਾਹੇ ਐਂ ਕਰਿਆ ਕਰਾਂਗੇ ਨਾ, ਸੱਤ ਵਜੇ ਜਿਵੇਂ ਚੋਕੇ ਆ, ਚੱਲ ਇੱਥੇ ਸਕੰਜੇ ਦਾ ਇਹ ਸੁੱਖ ਮੰਨਦੇ ਹਨਾ।
ਹਾਂ, ਚਾਹੇ ਬਾਹਰ ਕੱਢ ਕਿਉਂਕਿ ਅੱਠ ਵੱਜ ਗਏ ਹੁਣ, ਹਜੇ ਜ਼ਿਆਦਾ ਧੁੱਪ ਨਹੀਂ ਕਸਰ ਕਰਦੀ। ਬਸ ਮੌਸਮ ਦੇ ਹਿਸਾਬ ਨਾਲ ਹੁੰਦੀਆਂ ਗੱਲਾਂ, ਜਿੰਨਾ ਨਹੀਂ ਕਰਦੀ ਧੁੱਪ ਕਰਦੀ।
ਐਂ ਤਾਂ ਆਪਣੀਆਂ ਜਿਹੜੀਆਂ ਗਾਵਾਂ ਦੇਖ ਲੈ, ਉਹ ਕਰੜੀ ਧੁੱਪ 'ਚ ਉਹ ਸਾਢੇ ਨੌ ਵੱਜ ਜਾਂਦੇ ਨੌ।
ਬਹੁਤਾ ਪ੍ਰਭਾਵਿਤ ਨਹੀਂ ਕਰਦੀ ਧੁੱਪ ਇਹਨਾਂ ਨੂੰ।
ਹਾਂ।
ਤੇ ਇਹਨਾਂ ਨੂੰ ਬਾਹਰ ਕੱਢਾ ਕਰਨੀ ਪ੍ਰੋਬਲਮ ਆਉਣੀ ਸ਼ੁਰੂ ਹੋ ਜੂਗੀ, ਇਹਨਾਂ ਰਹਿਣਾ ਵੀ ਨਹੀਂ ਕਰ, ਰਿਪੀਟ ਵੀ।
ਆਓ ਆਦੇ ਨਾਗਣੀ ਤੇ ਵੀ ਥੋੜੀ ਜਿਹੀ ਲਾਲੀ ਆ ਗਈ।
ਲਾਲੀ ਆ ਗਈ, ਸਾਰਿਆਂ ਦੀ ਆ ਗਈ।
ਇੱਥੇ ਵੀ ਲਾਲੀ ਆ ਗਈ, ਤਾਂ ਉਦੋਂ ਬਾਅਦ ਇੱਥੇ ਲਾਲੀ ਆ ਗਈ। ਕਈ ਟਾਵਾਂ ਟੱਲੀਆਂ ਮੱਝਾਂ ਤਿੰਨ ਚਾਰ ਜਿਹੜਿਆਂ ਤੇ ਲਾਲੀ ਜ਼ਿਆਦੇ ਆ ਗਈ।
ਇਹ ਨਹੀਂ ਵੀ ਆਪਾਂ ਅੰਦਰ ਬੰਨ੍ਹਦੇ ਹਾਂ, ਇੱਕ ਟਾਈਮ ਅੰਦਰ ਬੰਨੀਆਂ ਰਹੀਆਂ।
ਓਕੇ।
ਤੇ ਫਿਰ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ ਫਿਰ ਆਪਾਂ ਨੂੰ ਤਾਂ ਕਾਪਰ।
ਡਾਕਟਰ, ਹੁਣ ਫਿਰ ਇਹ ਜਿਹੜੀ ਕਾਪਰ ਦੀ ਆ, ਉਹ ਆਪਾਂ ਵਿੱਚ ਕਾਪਰ ਵੀ ਸਮਝ ਲੈਣੇ ਆ, ਤੱਤ ਹੋਰ ਵੀ ਘਾਟ ਹੁੰਦੀ ਹੈ ਨਾ।
ਇਹਦੀ ਬਹੁਤ ਅੱਸੀ ਪਰਸੈਂਟ ਹੱਲ ਤਾਂ ਸੂਰਜ ਨਹੀਂ ਹੋ ਜਾਂਦਾ ਬਾਈ।
ਸੂਰਜ ਨਾਲ ਹੀ ਹੋ ਜਾਂਦਾ ਹੱਲ। ਤੇ ਹੁਣ ਫਿਰ ਇਹਨਾਂ ਨੂੰ ਹੱਲ ਕਰਨ ਵਾਸਤੇ ਤੇ ਆਪਾਂ ਹੁਣ ਕਰਨਾ ਕੀ ਜੇ ਤੇ ਇੱਕ ਤਾਂ ਧੁੱਪ ਲਵਾ ਕੇ ਅੱਧਾ ਘੰਟਾ।
ਅੱਧਾ ਘੰਟਾ ਤੋਂ ਬਾਕੀ ਕਾਪਰ ਜੈਂਕ ਦੇ ਟੀਕੇ ਟੂਕੇ ਯੂਜ਼ ਕਰ ਲਾਂਗੇ ਨਾ, ਇਹਨਾਂ ਦਾ ਕਰਨੇ ਪਊ ਹੱਲ।
ਓਕੇ।
ਕਿਉਂਕਿ ਇਹਦੇ ਨਾਲ ਰੀਪਰੋਡਕਸ਼ਨ ਦੀ ਪ੍ਰੋਬਲਮ ਵੀ ਆਉਣੀ ਆ, ਡੰਗਰ ਨੇ ਬੋਲਣਾ ਵੀ ਨਹੀਂ ਤੇ ਰਹਿਣਾ ਵੀ ਨਹੀਂ।
ਹਾਂ, ਜਦੋਂ ਘਾਟ ਹੁੰਦੀ ਹੈ ਇਹੀ ਕਰਕੇ ਫਿਰ ਪ੍ਰੋਬਲਮ ਆਉਂਦੀ ਹੈ। ਜਿਵੇਂ ਆਪਾਂ ਨੂੰ ਆਮ ਵੀ ਭਰਾ ਪੁੱਛਦੇ ਰਹਿੰਦੇ ਆ ਵੀ ਕੀ ਚੱਕਰ ਆ, ਕੀ ਚੱਕਰ ਆ ਹਨਾ।
ਵੀ ਉਹ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ, ਆਪਾਂ ਕਹਿੰਦੇ ਕੀ ਘਾਟ ਵੱਧ ਰਹੀ, ਇਹੀ ਘਾਟ ਵੱਧ।
ਹਾਂ।
ਫਾਰਮ ਵਾਲੀ ਨਾ ਡਾਇਰੈਕਸ਼ਨ ਇਸ ਲਈ ਚੜ੍ਹਦੇ ਵਾਲੇ ਪਾਸੇ ਹੁੰਦੀ ਆ ਵੀ ਸੂਰਜ ਦਾ ਪ੍ਰਭਾਵ ਪਵੇ ਚੜ੍ਹਦੀ ਤੇ।
ਓਕੇ।
ਪਸ਼ੂਆਂ ਦੀ ਸਕਿਨ ਤੇ ਪੈਣਾ ਜ਼ਰੂਰੀ ਆ।
ਓਕੇ।
ਮੁਫਤ ਦਾ ਜਿਹੜੇ ਦੇਸ਼ਾਂ 'ਚ ਨਹੀਂ ਪੈਂਦਾ, ਉੱਥੇ ਬਹੁਤ ਵੱਡੀ ਸਮੱਸਿਆ ਇਹ ਪਸ਼ੂਆਂ ਨੂੰ।
ਹਾਂ ਹਾਂ।
ਜਦੋਂ ਅਸੀਂ ਪੜ੍ਹਦੇ ਆ ਨੈਟ ਤੇ।
ਓਕੇ।
ਤੇ ਉੱਥੇ ਫਿਰ ਡੀ ਥ੍ਰੀ ਵਗੈਰਾ ਦੀ ਬਹੁਤ ਸਮੱਸਿਆ ਆ ਜਾਂਦੀ ਆ, ਹੱਡੀਆਂ ਮਜ਼ਬੂਤ ਹੁੰਦੀਆਂ ਨਾ, ਕਾਫੀ ਤੱਤ ਮਿਲਨੇ ਹੁੰਦੇ ਆ ਸੂਰਜ ਤੋਂ ਰੋਸ਼ਨੀ ਤੋਂ।
ਠੀਕ ਹੈ।
ਤੇ ਇਸ ਲਈ ਧੁੱਪ ਪੈਣੀ ਚਾਹੀਦੀ ਹੈ ਸਕਿਨ ਤੇ।
ਓਕੇ, ਵੀ ਸਕਿਨ ਤੇ ਧੁੱਪ ਪੈਣੀ ਚਾਹੀਦੀ।
ਜ਼ਿਆਦਾ ਜ਼ਰੂਰੀ ਆ। ਕੱਢੋ, ਅੰਦਰ ਨਾ ਕੱਢੋ। ਜਿਹੜੀ ਕਿ ਮੌਸਮ ਦੇ ਹਿਸਾਬ ਨਾਲ ਹੁੰਦੀਆਂ ਗੱਲਾਂ, ਜਿਵੇਂ ਹੁਣ ਅੱਠ ਵਜੇ ਤੱਕ ਕੋਈ ਬਹੁਤਾ ਪ੍ਰਭਾਵਿਤ ਨਹੀਂ ਕਰਦੀ ਧੁੱਪ, ਤੇਜ਼ ਨਹੀਂ ਹੋਣ ਲੱਗੀ, ਤੇ ਧੁੱਪ ਲੱਗਣੀ ਜ਼ਰੂਰੀ ਆ।
ਸਹੀ ਹੈ, ਸਹੀ ਹੈ।
ਤਾਂ ਬਾਕੀ ਕਿਵੇਂ ਇਹਦੀ ਤਿਆਰੀ? ਇਹ ਤਾਂ ਵਧੀਆ ਚੱਲੀ ਜਾਂਦਾ। ਇਹਨੂੰ ਰੀਅਲ ਵਿੱਚ ਬੈਟਾ ਵਿਟਾਮਿਨ ਵਿੱਚ ਜਿਹੜਾ ਰੀਅਲ ਵਿੱਚ ਕੰਪਨੀ ਦਾ ਉਹ ਇਹਨੂੰ ਪੈਂਦਾ।
ਠੀਕ ਹੈ, ਰੋਮਾਂਸ ਕਰਿਆ ਸੀ ਇਹਦਾ? ਕਿੰਨੇ ਦਿਨ ਰਹਿ ਗਏ ਇਹਦਾ?
ਇਹਦੇ ਤਾਂ ਹਜੇ ਤਾਂ ਲੈ ਜੂ ਇਹ ਹਫਤਾ ਮੇਰੇ ਹਿਸਾਬ ਨਾਲ ਹੋਰ।
ਟੈਨ ਨਾਈਨ ਵਾਲਾ ਉਹ ਫੀਡ ਦੂਸਰੀ ਵੀ ਪੈਂਦੀ ਟ੍ਰਾਂਜੈਕਸ਼ਨ ਵਾਲੀ ਹਨਾ?
ਹਾਂ, ਫੀਡ ਉਹ ਪਾਉਂਦੇ ਆ।
ਵਗੈਰਾ ਹੈ ਨਹੀਂ ਬਸ ਠੀਕ ਆ।
ਹਾਂ।
ਬਸ ਝੋਟੀਆਂ 'ਚ ਜ਼ਿਆਦਾ ਪ੍ਰੋਬਲਮ ਇਹੀ ਆਉਂਦੀ ਆ ਬਈ, ਤੁਸੀਂ ਤਾਂ ਚਲੋ ਪੁਰਾਣੇ ਬੰਦੇ ਹੋ, ਸਮਝਦਾਰ ਆਂਗੇ। ਆਪਾਂ ਕਹਿਣਾ ਝੋਟੀ ਪਾਲ ਲਈ ਫਾਰਮ ਦੇ ਦੁੱਧ ਨਹੀਂ ਦਿੱਤਾ ਤਾਂ ਡੀ ਕੈਡ ਮੈਨਸ ਨਹੀਂ ਸਹੀ ਆਉਂਦਾ ਹੁੰਦਾ।
ਓਕੇ, ਵੀ ਉਹ ਪ੍ਰੋਬਲਮ ਬਣ ਜਾਂਦੀ।
ਹੋਰ ਸੀ, ਡੀ ਕੈਡ ਮੈਨਸ ਨਹੀਂ ਸਹੀ ਹੁੰਦਾ ਹੁੰਦਾ, ਉਹੀ ਮਿੱਠਾ ਸੋਡਾ ਪਾਈ ਜਾਂਦੇ ਆ।
ਅੱਛਾ, ਵੀ ਮਿੱਠਾ ਸੋਡਾ ਪਹਿਲਾਂ ਸੂਣ ਤੋਂ ਪਹਿਲਾਂ ਪਸ਼ੂ ਨੂੰ ਜਮਾ ਬੰਦ ਹੋਣਾ ਚਾਹੀਦਾ।
ਇੱਕ ਟਾਈਮ ਤੇ ਨੈਣ ਹੁੰਦਾ ਹੈਗਾ ਤਾਂ ਕਾਫੀ ਵੱਡਾ ਪ੍ਰੋਜੈਕਟ ਬਣ ਜੂਗਾ ਇਹ ਜੇ ਆਪਾਂ ਸਮਝਾਉਣ ਲੱਗ ਗਏ।
ਹਾਂ।
ਤੇ ਉਹ ਡਾਇਟ 'ਚ ਘਟਾਉਣਾ ਵਧਾਉਣਾ ਹੁੰਦਾ ਉਸ ਹਿਸਾਬ ਨਾਲ।
ਓਕੇ।
ਸਾਈਲੇਜ ਪੈ ਰਿਹਾ, ਸਾਈਲੇਜ ਪਾਉਣਾ ਹੁੰਦਾ, ਹਰਾ ਪੱਠਾ ਵੀ ਨਹੀਂ ਪਾਉਣਾ ਹੁੰਦਾ ਵੈਸੇ ਸੂਣ ਤੋਂ ਪਹਿਲਾਂ।
ਓਕੇ।
ਉਹਦੇ ਵਿੱਚ ਮਾਤਰਾ ਜ਼ਿਆਦਾ ਹੁੰਦੀ ਹੈ ਪੋਟਾਸੀਅਮ ਵਗੈਰਾ ਦੀ।
ਓਕੇ।
ਕਾਫੀ ਗੱਲਾਂ ਆਪਾਂ ਕਹਿੰਦੇ ਕਈ ਵਾਰ ਫਾਰਮ ਨੇ ਝੋਟੀ ਪਾਲ ਲਈ, ਵੀ ਦੇਖਣ ਨੂੰ ਬਾਹਲੀ ਸੋਹਣੀ, ਦੁੱਧ ਨਹੀਂ ਦਿੱਤਾ ਉਹਨੇ।
ਹਾਂ।
ਜਿਹੜੀਆਂ ਉਹਦੀਆਂ ਕਿਡਨੀਆਂ, ਕਹਿੰਦਾ ਮਤਲਬ ਜਿਨ੍ਹਾਂ ਨੇ ਕੈਲਸ਼ੀਅਮ ਬਾਹਰ ਕੱਢਣਾ ਹੁੰਦਾ, ਉਹ ਪੂਰੀ ਤਰ੍ਹਾਂ ਵਰਕ ਹੀ ਨਹੀਂ ਕਰਦੀਆਂ।
ਹਾਂ। ਉਹ ਵਰਕ ਹੀ ਨਹੀਂ ਕਰਦੇ।
ਕਈ ਵਾਰ ਨਸਲ ਦੀ ਵਧੀਆ ਹੁੰਦੀ ਆ।
ਠੀਕ ਹੈ।
ਆਪਾਂ ਕਈ ਵਾਰ ਕਹਿੰਦੇ ਆ ਸੂਏ ਨਹੀਂ ਦੁੱਧ ਦਿੱਤਾ, ਅਗਲੇ ਸੂਏ ਦੁੱਧ ਹੋਊਗੀ।
ਹੂੰ।
ਉਹ ਕਾਰਨ ਇਹੀ ਹੁੰਦਾ ਉਹਦਾ ਡੀਕੈਡ ਮੈਨਸ ਨਹੀਂ ਸਹੀ ਹੋਇਆ।
ਠੀਕ ਹੈ।
ਇਸ ਸੂਏ।
ਬਸ ਇਹੀ ਪ੍ਰੋਬਲਮ ਹੁੰਦੀ ਹੈ।
ਪੀਡੀਐਚ ਕਹਿੰਦੇ ਇਹਨੂੰ। ਤੇ ਉਹ ਸਮੱਸਿਆ ਕਾਫੀ ਆ ਜਾਂਦੀ ਮੱਝਾਂ 'ਚ, ਮੱਝਾਂ 'ਚ ਵੱਧ ਆ ਗਈ, ਥੋੜੇ ਗਾਂ ਵਾਲੇ ਬੰਦੇ ਅਵੇਅਰ ਆ, ਨਹੀਂ ਆਉਂਦੀ, ਇਸ ਲਈ ਟ੍ਰਾਂਜੈਕਸ਼ਨ।
ਓਕੇ। ਉਹ ਗਾਵਾਂ ਵਾਲੇ ਫਿਰ ਹੁਣ ਹੈ ਨਾ, ਗਾਵਾਂ ਵਾਲਿਆਂ ਦਾ ਇੱਕ ਤਰ੍ਹਾਂ ਮੰਨ ਲਾ ਕਲਾਸਾਂ ਹੀ ਮੰਨ ਲਾ ਮੀਟਿੰਗ ਆ ਉਹਨਾਂ ਦੀਆਂ, ਤਾਂ ਉਹ ਹਰ ਮਹੀਨੇ ਹਰ ਉਹ ਸੈਟਮ ਬਣਦਾ ਰਹਿੰਦਾ ਸੀ ਗਾਵਾਂ ਦਾ, ਕਿਉਂਕਿ ਦੋ ਹਜ਼ਾਰ ਤਿੰਨ ਤੋਂ ਬਾਅਦ ਬਹੁਤ ਹੋਣ ਚ ਆ ਗਈਆਂ ਸੀ ਨਾ।
ਹਾਂ, ਇਹ ਚੱਕਰ ਆ।
ਹਾਂ, ਵੱਡੇ ਫਾਰਮਰ ਨੂੰ ਪਤਾ, ਤੇ ਆਪਣੇ ਜਿਹੜੇ ਛੋਟੇ ਫਾਰਮਰ ਹੈ ਤਾਂ ਉਹ ਥੋੜੀ ਜਿਹੀ ਪ੍ਰੋਬਲਮ ਇਸੇ ਗੱਲੋਂ ਹੀ ਖਾ ਜਾਂਦੇ ਆ ਵੀ ਉਹ ਥੋੜਾ ਲੇਟ ਹੋ ਜਾਂਦੇ ਉਹ ਕੰਮ ਨੂੰ।
ਉੱਥੇ ਹੀ ਖੜੇ ਆ ਉਹ, ਤਿੰਨ ਟਾਈਮ ਸੰਨੀ, ਤਿੰਨ ਵਜੇ ਸੰਨੀ ਲਾਉਣੀ ਆ, ਪੰਜ ਵਜੇ ਪਾਣੀ ਪਿਆਉਣਾ ਤੇ ਤੜਕੇ ਧਾਰਾਂ ਚੋਣਾ। ਮੱਝਾਂ ਵਾਲੇ ਬਹੁਤ ਬੰਦੇ ਉੱਥੇ ਹੀ ਖੜੇ ਆ ਬਾਈ, ਤਾਂਹੀਓ ਕਾਮਯਾਬ ਨਹੀਂ ਹੋਏ।
ਬਿਲਕੁਲ।
ਆਪਾਂ ਕਹਿੰਦੇ ਆ
ਕਵਰ ਵੀ ਐਂ ਕਰਨਾ ਚਾਹੀਦਾ, ਜਿਵੇਂ ਹੁਣ ਮੱਝਾਂ ਤਾਂ ਸਾਰੀਆਂ ਵਿੱਚ ਕਾਲੀਆਂ।
ਸੁਣਦਾ ਹੁੰਦਾ ਸੀਗਾ ਵੀ ਸਾਡੀਆਂ ਮੱਝਾਂ ਅਠਾਰਾਂ ਅਠਾਰਾਂ ਲੀਟਰ ਦੁੱਧ ਦਿੰਦੀਆਂ ਸੀ, ਵਧਣ ਦੀ ਬਜਾਏ ਆਪਾਂ ਘਟ ਗਏ।
ਹਾਂ। ਘਟ ਗਏ, ਹਾਂ।
ਘਟ ਗਏ ਨਾ ਉਸ ਆਪਾਂ ਉਦੋਂ ਚੰਗੀਆਂ ਮੱਝਾਂ ਹੀ ਹੈ ਨਹੀਂ ਆਪਣੇ ਕੋਲ। ਉਸ ਝੋਟਿਆਂ ਨੇ ਨੁਕਸਾਨ ਕਰਤਾ ਜਿਹੜੇ ਪਿੰਡ ਛੱਡ ਤੇ।
ਹਾਂ।
ਕਿਸੇ ਨੂੰ ਪਤਾ ਹੀ ਨਹੀਂ ਸੀਗਾ ਵੀ ਇਨਬਰੀਡਿੰਗ ਕੀ ਹੁੰਦੀ ਆ।
ਇਨਬਰੀਡਿੰਗ ਕੀ
ਉਹੀ ਮਾਂ ਤੋਂ ਲੱਗੀ ਗਈ, ਸੇਮ ਤੋਂ ਸੇਮ ਇੱਕ ਬਲੱਡ ਲੈਣ ਲਈ ਤੇ ਇਹ ਬਹੁਤ ਵੱਡੀਆਂ ਸਮੱਸਿਆ, ਇਸ ਲਈ ਮੱਝ ਬਹੁਤ ਪਿੱਛੇ ਜਾ ਵੜੀ।
ਇੱਕ ਲੈਣੀ, ਹਾਂ।
ਮੈਂ ਕਹਿੰਦਾ ਪੰਜਾਬ ਦੀ ਮੱਝ ਖਾਸ ਕਰਕੇ ਹਰਿਆਣੇ ਦੇ ਬੰਦੇ ਕਿਉਂ ਡਿਵੈਲਪ ਹੋ ਗਏ, ਉਹਨਾਂ ਨੇ ਸੁਧਾਰ ਕੀਤਾ ਇਸ ਚੀਜ਼ ਵਿੱਚ।
ਬਾਕੀ ਮਿੱਤਰੋ, ਡਾਕਟਰ ਨੂੰ ਵੀ ਆਪਾਂ ਇਸੇ ਕਰਕੇ ਤੇਜਿੰਦਰ ਦਾ ਗੇੜਾ ਮਰਵਾਇਆ। ਦੇਖੋ ਮੱਝਾਂ ਇਹ ਸਾਰੀਆਂ ਹੀ ਆ, ਸਾਰੀਆਂ ਬਰੋਬਰ ਅੰਦਰ ਆਉਂਦੀਆਂ। ਜੇ ਆਪਾਂ ਕਹਿ ਦਈਏ ਆਹ ਤਾਂ ਮੱਝਾਂ ਯਾਰ ਕਾਲੀਆਂ ਪਈਆਂ ਤੇ ਆਹ ਤਿੰਨ ਚਾਰ ਹੀ ਲਾਲੀ ਫੜ ਗਈਆਂ, ਨਹੀਂ। ਕਈ ਵਾਰੀ ਹਰ ਇੱਕ ਦੇ ਨਹੀਂ ਹੁੰਦਾ ਵੀ ਕੋਈ ਪਸ਼ੂ ਕਮਜ਼ੋਰੀ ਮੰਨ ਜਾਂਦਾ, ਉਹ ਚੀਜ਼ ਦੀ ਘਾਟ ਆ ਜਾਂਦੀ ਹੈ। ਮਤਲਬ ਮੰਨ ਲਾ ਇਹਨਾਂ ਨੇ ਘਾਟ ਦਿਖਾਈ, ਦੋ ਇਹਨਾਂ ਨੇ ਦਿਖਾਈ ਤਾਂ ਤੀਜੀ ਇਹਨੇ ਦਿਖਾਈ, ਇਹ ਤਿੰਨ ਮੱਝਾਂ ਜਿਹੜੀਆਂ ਨੇ ਘਾਟ ਦਿਖਾਈ ਤੇ ਬਾਕੀ ਠੀਕ ਹੈ ਹਨਾ। ਇਹ ਐ ਨਹੀਂ ਵੀ ਸਾਰੀਆਂ ਦੇ ਨਾਲ ਹੀ ਹੈ ਯਾਰ, ਜੇ ਆਪਾਂ ਸੋਚ ਲਈਏ ਵੀ ਨਹੀਂ ਨਹੀਂ ਇਹ ਵੀ ਨਾਲ ਹੀ ਆਉਂਦੀਆਂ ਅੰਦਰ ਵੀ ਇਹਨਾਂ ਨੂੰ ਨਹੀਂ ਹੋਇਆ, ਨਹੀਂ, ਕਿਸੇ ਨੂੰ ਕਿਵੇਂ ਹੁੰਦਾ, ਕਿਸੇ ਨੂੰ ਕਿਵੇਂ ਹੁੰਦਾ। ਮਤਲਬ ਇਹ ਚੀਜ਼ ਦੀ ਗੌਰ ਰੱਖੋ, ਭਾਵੇਂ ਦੀ ਤੁਹਾਡੇ ਪੰਜ ਪਸ਼ੂ ਹੈ, ਜੇ ਇੱਕ ਅੱਧਾ ਕੋਈ ਲਾਲੀ ਫੜਦਾ, ਠੀਕ ਹੈ, ਪਸ਼ੂ ਦੇ ਨਹੁੰ ਖਰਾਬ ਹੁੰਦੇ ਆ, ਸਿੰਗ ਘਸਾਉਣਾ ਸਟਾਰਟ ਕਰਦਾ, ਇਹ ਕਾਫੀ ਚੀਜ਼ਾਂ ਜਿਹੜੀਆਂ ਹੁੰਦੀਆਂ ਹਨਾ। ਤਾਂ ਫਿਰ ਉਵੇਂ ਵਧੀਆ ਡਾਕਟਰ ਦੇ ਨਾਲ ਤੁਹਾਡੇ ਨਾਲ ਜਿਹੜਾ ਕੋਈ ਵੀ ਇਲਾਕੇ ਦਾ ਤੁਹਾਡਾ ਵਧੀਆ ਡਾਕਟਰ ਹੈ ਹਨਾ ਭਰਾ, ਉਹਦੇ ਨਾਲ ਸਲਾਹ ਕਰਕੇ ਫਿਰ ਤੁਸੀਂ ਤਾਂ ਇਹ ਕੰਮ ਜਿਹੜਾ ਕਰਿਆ ਕਰੋ ਤੁਸੀਂ, ਤਾਂ ਡਾਕਟਰ ਦੀ ਸਲਾਹ ਕਰਕੇ ਤੇ ਉਸ ਹਿਸਾਬ ਨਾਲ ਟੀਕਾ ਟੱਲਾ ਜਿਹੜਾ ਲਾਓ।
ਹਰ ਰੋਜ਼ ਕੁਝ ਨਵੀਂ ਸਿੱਖਣ ਦੀ ਕੋਸ਼ਿਸ਼ ਕਰਿਆ ਕਰੋ।
ਡਾਕਟਰ ਸਾਹਿਬ, ਆਪਾਂ ਹੁਣ ਕੀ ਵਰਤਾਂਗੇ ਇਹਨਾਂ ਤੇ ਹੁਣ?
ਇਹਨਾਂ ਦੇ ਬਾਈ ਇੱਕ ਤਾਂ ਕਾਪਰ ਜਿੰਕ ਦਾ ਇੰਜੈਕਸ਼ਨ ਯੂਜ਼ ਕਰਾਂਗੇ, ਇੱਕ ਤਾਂ ਆਉਂਦਾ ਗਾ ਮਿੰਨ ਜੱਟ ਦੇ ਨਾਮ ਤੇ, ਉਹਦਾ ਬਹੁਤ ਐਕਸੀਲੈਂਟ ਰਿਜ਼ਲਟ ਆ।
ਓਕੇ।
ਇੱਕ ਆਉਂਦਾ ਚਿਲਮਨ ਵਿਸਪਰ ਕੰਪਨੀ ਦਾ।
ਓਕੇ।
ਉਹਦੇ ਵਿੱਚ ਜਿਹੜਾ ਮਿੰਨ ਜੱਟ ਆਉਂਦਾ, ਉਹਦੇ ਵਿੱਚ ਤਿੰਨੇ ਚਲੇਟ ਨੇ, ਜਾਂ ਇੱਕ ਕਾਪਰ ਤੇ ਇੱਕ ਤੱਤ ਹੋਰ ਹੈਗਾ।
ਅੱਛਾ।
ਤੇ ਨਹੀਂ, ਆਪਾਂ ਦੂਸਰਾ ਯੂਜ਼ ਕਰ ਲਾਂਗੇ ਚਿਲਮਨ, ਉਹਦਾ ਵੀ ਬਹੁਤ ਟੌਪ ਦਾ ਰਿਜ਼ਲਟ ਆ ਵਿਸਪਰ ਕੰਪਨੀ ਦਾ। ਐ ਮੰਨ ਕੇ ਚੱਲੋ ਇੱਕ ਟੀਕਾ ਲੱਗ ਗਿਆ ਨਾ ਸਾਫ ਕੱਟ ਤੇ ਦੱਸਣ ਲੱਗ ਜੂ।
ਹਾਂ,
ਪਰ ਕਾਪਰ ਦਾ ਮਤਲਬ ਨੀਲਾ ਥੋਥਾ ਹੈਗਾ ਪੰਜਾਬੀ 'ਚ, ਵੀ ਉਹ ਉੱਚਾ ਲਾਉਣਾ ਹੁੰਦਾ ਚਮੜੀ 'ਤੇ।
ਉਹ ਚਮੜੀ 'ਚ ਲਾਉਣਾ।
ਇੱਕ ਡਿਵਾਈਡ ਕਰਕੇ ਲਾਉਣਾ ਹੁੰਦਾ, ਵੰਡ ਕੇ, ਇੱਕ ਥਾਂ ਤੇ ਸਵੈਲਿੰਗ ਆ ਜਾਂਦੀ ਆ।
ਓਕੇ।
ਵੀ ਜ਼ਹਿਰੀਲਾ ਤੱਤ ਆ ਉਹ।
ਜ਼ਹਿਰੀਲਾ ਤੱਤ ਹੈ।
ਆਹ ਚੱਕਰ।
ਓਕੇ, ਲਓ ਜੀ, ਇਹ ਗੱਲਾਂ ਧਿਆਨ 'ਚ ਰੱਖਿਆ ਕਰੋ ਡਾਕਟਰ ਸਾਹਿਬ ਦੀਆਂ ਗੱਲਾਂ ਬਹੁਤ ਵਧੀਆ। ਆਪਾਂ ਦੀ ਵੀਡੀਓ ਫਿਰ ਵੀ ਸੱਤ ਅੱਠ ਮਿੰਟਾਂ ਦੀਆਂ ਗੱਲਾਂ ਜਿਹੜੀਆਂ ਇਹ ਧਿਆਨ ਨਾਲ ਸੁਣਨ ਵਾਲੀਆਂ ਹੈ।
ਸ਼ੁਰੂ ਹੋ ਗਈ ਆ। ਇਹਦੇ ਤੋਂ ਪਹਿਲੀ ਪੈਣੀ ਸ਼ੁਰੂ ਹੋ ਗਈ ਥੋੜੀ ਬਹੁਤ। ਚਲ ਇਹ ਮੱਝ ਦਾ ਦੁੱਧ ਬਹੁਤ ਕੱਢਿਆ ਝੋਟੀ ਨੇ, ਉਹਨੂੰ ਪ੍ਰੋਬਲਮ ਆਉਣੀ ਆ ਦੇਖ।
ਆ ਵੀ ਇੱਥੇ ਦਾਣੇ ਜਿਹੜੇ ਨਿਸ਼ਾਨ ਜਾ।
ਆਹ ਇਹ ਫਲੈਰੀ ਆ ਬਾਈ, ਨਿਸ਼ਾਨ ਨਹੀਂ ਹੈਗਾ ਇਹ।
ਓਕੇ।
ਫਲੈਰੀ ਵਾਲੀ ਸ਼ੁਰੂ ਹੋ ਗਈ ਹੌਲੀ ਹੌਲੀ, ਇੱਥੋਂ ਪਤਾ ਲੱਗਦਾ ਹੁੰਦਾ ਹੈਗਾ।
ਬਸ ਵੀ ਇਹਦੇ ਪਹਿਲਾਂ ਹੀ ਆਪਾਂ ਕਰ ਦਈਏ ਕੰਮ।
ਕਿਉਂਕਿ ਇਹਨੇ ਦੁੱਧ ਬਹੁਤ ਕੱਢਿਆ, ਉਹਨਾਂ ਨਹੀਂ ਹੋਇਆ ਕੋਈ ਮਾੜਾ ਮੋਟਾ ਘਾਟ ਦੁੱਧ ਘੱਟ ਸੀ ਐਤਕੀ ਤੂੰ ਥੋੜਾ ਜਿਹਾ
ਘਾਟ ਰਹਿ ਜਾਂਦੀ ਆ, ਹਾਂ। ਵੀ ਉਹ ਇਹ ਚੀਜ਼ਾਂ 'ਚ ਪਹਿਲੀ ਹੈਂਡਲ ਰੱਖਿਆ ਇਹਨੇ ਭਰਾ, ਜਿਵੇਂ ਆਪਾਂ ਫਲੈਰੀ ਪਾਈ ਤੋਂ ਬਾਅਦ ਚ ਹੈਂਡਲ ਕਰਦੇ ਆ, ਉਹ ਕਰਦੇ ਆ, ਉਦੋਂ ਪ੍ਰੋਬਲਮ ਆਉਂਦੀ ਹੈ। ਤੇ ਜਦੋਂ ਕੋਈ ਨਿਸ਼ਾਨੀ ਮਿਲਦੀ ਹੈ, ਉਹਦੀ ਕਰ ਦੋ ਹਨਾ।
ਇਹਦੀ ਗੈਰ ਹਾਜ਼ਰੀ ਥੋੜੀ ਵੱਧ ਰਹੀ ਹੈ, ਇੱਕ ਦੋ ਉਧਰ ਲੰਘ ਗਿਆ, ਨਹੀਂ ਪਤਾ ਪਾਊਡਰ ਨਾ ਪਿਆ ਹੋਵੇ, ਮਹੀਨਾ ਡੇਢ ਮਹੀਨਾ ਕੋਈ ਘਾਟਾਂ ਵਾਧਾ ਆ ਜਾਂਦੀਆਂ। ਵੈਸੇ ਤਾਂ ਆਪਣੇ ਬੰਦੇ ਮਿਹਨਤੀ ਨੇ।
ਆ ਜਾਂਦੀਆਂ ਬਿਲਕੁਲ।
ਤੇ ਕਈ ਵਾਰ ਕੋਈ ਮਾੜਾ ਮੋਟਾ ਸਮੱਸਿਆ।
ਆਹੋ, ਆਪਾਂ ਫਿਰ ਉਹ ਚੀਜ਼ ਬਦਲ ਦਿੰਦੇ ਨਾ, ਇਹ ਵਿਚਾਰੇ ਫਿਰ ਬਦਲ ਨਹੀਂ ਸਕਦੇ, ਇਹਨਾਂ ਨੂੰ ਪਤਾ ਹੁੰਦਾ ਇਹ ਤਾਂ ਜਿਹੜੀ ਚੀਜ਼ ਪਈ ਹੈ, ਜਦੋਂ ਇਹਨਾਂ ਨੂੰ ਕਹਿਤੀ ਉਹਦੀ ਜ਼ਿੰਮੇਵਾਰੀ ਫੁੱਲ ਲਾਈ ਹੁੰਦੀ ਹੈ।
ਆ ਚੱਕਰ ਹੈਗਾ।
ਪਰ ਹੌਲੀ ਹੌਲੀ ਆ ਪਵਨ ਨੂੰ ਟ੍ਰੇਨਿੰਗ ਕਰ ਦੇਣਾ, ਹੁਣ ਹੌਲੀ ਹੌਲੀ ਇਹਨੂੰ ਮੈਨੇਜਰ ਬਣਾ ਦੇਣਾ ਪਵਨ ਨੂੰ, ਸਾਰੀਆਂ ਬਿਮਾਰੀਆਂ ਸਿਖਾਉਣੀਆਂ ਇਹ ਤੋਂ ਬਾਅਦ ਵੀ ਤੂੰ ਪਵਨ ਕੀ ਕਰਾਉਣਾ ਬੰਦਿਆਂ ਤੋਂ, ਕੀ ਪਾਉਣਾ, ਤੂੰ ਕੀ ਕਰਨਾ ਹੀ ਕਰਾਉਣਾ ਪਵਨ ਨੂੰ।
ਮੈਂ ਹੁਣ ਮੱਝਾਂ ਵਾਲਾ ਬਣਾ ਰਿਹਾ ਸੀ ਸਿਸਟਮ, ਦਸ ਕੁ ਮੱਝਾਂ ਦਾ, ਪਹਿਲਾਂ ਗਾਂ ਵਾਲਾ ਹੈਗਾ ਆਪਣੇ ਕੋਲੇ।
ਹੂੰ।
ਉਹ ਫਿਰ ਪਵਨ ਤੋਂ ਪੁੱਛਿਆ ਕੀ ਘਾਟ ਵਾਧਾ, ਇੱਕ ਤਾਂ ਉਹ ਕਹਿੰਦਾ ਪਾਈਪ ਗੱਲ ਨਹੀਂ ਸ਼ੁਰੂ ਹੋ ਗਈ ਥੱਲੇ ਤੋਂ।
ਓਕੇ।
ਉੱਥੇ ਪੇਂਟ ਵਗੈਰਾ ਮਾਰੋ, ਕਹਿੰਦਾ ਜੀ ਤਿੰਨ ਕੁ ਸਾਲ ਹੋ ਗਏ ਜਿਵੇਂ।
ਹੂੰ।
ਵੀ ਇਹ ਹੌਲੀ ਹੌਲੀ ਫੀਲਡ ਚੋਂ ਪਤਾ ਲੱਗਦਾ। ਇੱਕ ਆ ਖਾਲੀ ਥੋੜੀ ਇੱਥੇ ਹੋਣੀ ਚਾਹੀਦੀ ਸੀ।
ਅੱਛਾ, ਵੀ ਦੂਰ ਕਰਤੀ।
ਖਾਲੀ।
ਅੱਛਾ, ਵੀ ਨੇੜੇ ਹੋਣੀ ਚਾਹੀਦੀ।
ਫਿਰ ਪਸ਼ੂ ਲਿਬੜਦਾ ਨਹੀਂ ਜਾਵੇ।
ਹਾਂ।
ਇੰਨੀ ਜਿਵੇਂ ਆਹ ਦੇ ਇੱਥੇ ਬਣਾਈ, ਇੱਥੇ ਬਣਨੀ ਸੀ।
ਓਕੇ।
ਇੱਥੋਂ ਲੈ ਕੇ ਇੱਥੇ ਤੱਕ।
ਵੀ ਆਪਾਂ ਥੋੜੀ ਦੂਰ ਬਣਾ ਲਈ।
ਆਪੇ ਥੋੜੀ ਦੂਰ, ਪਸ਼ੂ ਆਪੇ ਟੇਢਾ ਹੋ ਕੇ ਬਹਿ ਜਾਂਦਾ ਹੈਗਾ।
ਹਾਂ,
ਇਹ ਹੌਲੀ ਹੌਲੀ ਪਤਾ ਲੱਗਦਾ ਤੁਰ ਫਿਰ ਕੇ।
ਹਾਂ ਬਾਈ, ਜਿਵੇਂ ਹਾਂ ਸਾਰੇ ਫਾਰਮਾਂ ਜਾਵਾਂਗੇ ਹੌਲੀ ਹੌਲੀ, ਕੋਈ ਨਾ ਕੋਈ ਗੱਲਬਾਤ ਨਿਕਲ ਹੀ ਜਾਊ।
ਇਹ ਗੱਲਬਾਤ ਆ ਬਸ ਵੀ।
ਹੂੰ, ਤਾਂ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ। ਵੱਧ ਤੋਂ ਵੱਧ ਕਰਿਓ ਵੀਡੀਓ ਨੂੰ ਸ਼ੇਅਰ, ਬਹੁਤ ਸੋਹਣੀਆਂ ਕੰਮ ਦੀਆਂ ਗੱਲਾਂ, ਇਹ ਆਮ ਹਰ ਇੱਕ ਬੰਦੇ ਦੇ ਕੰਮ ਆਉਣੀਆਂ ਵੀ ਮੈਂ ਜਦੋਂ ਰਹਿਣ 'ਚ ਪ੍ਰੋਬਲਮ ਆਉਂਦੀ ਉਦੋਂ ਵੀ ਇਹ ਚੀਜ਼ਾਂ ਦੀ ਘਾਟ ਆਉਂਦੀ ਹੈ, ਤੇ ਜਿਨ੍ਹਾਂ ਦੀਆਂ ਮੱਝਾਂ ਨਹੀਂ ਰਹਿੰਦੀਆਂ ਉਹ ਜਮੀ ਧਿਆਨ ਨਾਲ ਸੁਣਿਓ। ਧੰਨਵਾਦ।